ਹਾਂਜੀ, ਸਾਰੀਆਂ ਭੈਣਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਨੂੰ ਭੈਣਾਂ ਦੇ ਕਮੈਂਟ ਬਹੁਤ ਆਈ ਜਾਂਦੇ ਸੀਗੇ ਜੀ, ਤੇ ਤੁਸੀਂ ਜੀ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਕੇ ਦਿਖਾਓ, ਤੇ ਆਪਾਂ ਉਹ ਭੈਣਾਂ ਦੇ ਕਮੈਂਟਾਂ ਤੇ ਉਹਨਾਂ ਨੂੰ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਕੇ ਦਿਖਾਉਣੇ ਆ। ਠੀਕ ਹੈ ਜੀ, ਇਹ ਆਪਣੇ ਕੋਲ ਕੱਪੜਾ ਹੈ। ਠੀਕ ਹੈ ਜੀ, ਇਸ ਤਰੀਕੇ ਨਾਲ ਡਬਲ ਫੋਲਡਿੰਗ ਕੱਪੜਾ ਇਹ ਦੇਖੋ ਇਸ ਤਰ੍ਹਾਂ। ਵੈਸੇ ਤਾਂ ਪਾਕਿਸਤਾਨੀ ਸਲਵਾਰ ਜੀ ਬਹੁਤ ਘੱਟ ਕੱਪੜੇ 'ਚ ਬਣ ਜਾਂਦੀ ਹੈ, ਦੋ ਮੀਟਰ ਦੀ ਆਪਣੀ ਪਾਕਿਸਤਾਨੀ ਸਲਵਾਰ ਬਣ ਜਾਂਦੀ ਹੈ, ਤੇ ਇਹ ਕੱਪੜਾ ਜ਼ਿਆਦਾ ਜੀ। ਠੀਕ ਹੈ ਜੀ, ਇਹ 'ਚ ਕੱਪੜਾ ਆਪਣਾ ਵਧੂਗਾ। ਤੇ ਇਸ ਤਰੀਕੇ ਨਾਲ ਆਪਾਂ ਡਬਲ ਫੋਲਡਿੰਗ ਕੱਪੜਾ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਇਸ ਤਰੀਕੇ ਨਾਲ ਆਪਾਂ ਡਬਲ ਫੋਲਡਿੰਗ ਕੱਪੜਾ ਹੋ ਗਿਆ। ਇਸ ਤੋਂ ਬਾਅਦ ਆਪਾਂ ਇੱਕ ਫੋਲਡਿੰਗ ਹੋਰ ਕਰਨੀ ਹੈ ਜੀ ਡਬਲ ਕੱਪੜੇ ਨੂੰ ਇਸ ਤਰੀਕੇ ਨਾਲ। ਇੱਧਰ ਨੂੰ ਆਪਾਂ ਇੱਕ ਫੋਲਡਿੰਗ ਹੋਰ ਕਰਨੀ ਹੈ, ਦੇਖੋ ਇਸ ਤਰ੍ਹਾਂ। ਇਹ ਆਪਣੇ ਕੋਲ ਹੋ ਗਿਆ ਜੀ, ਚਾਰ ਕੱਪੜੇ ਹੋ ਗਏ, ਦੇਖੋ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਜਿਹੜਾ ਬੰਦ ਵਾਲਾ ਪਾਸਾ ਜੀ ਇੱਧਰਲੇ ਪਾਸੇ ਹੋ ਗਿਆ ਦੇਖੋ, ਤੇ ਜਿਹੜਾ ਖੁੱਲੇ ਵਾਲਾ ਹੈਗਾ ਜੀ ਚਾਰ ਕੱਪੜੇ ਆ ਇੱਧਰਲੇ ਪਾਸੇ ਹੋ ਗਿਆ। ਠੀਕ ਹੈ ਜੀ, ਇਸ ਤਰੀਕੇ ਨਾਲ ਤਹਿ ਲਾ ਲਈ ਆਪਾਂ ਇਹ, ਤੇ ਆਪਾਂ ਚੰਗੀ ਤਰ੍ਹਾਂ ਕੰਨੀ ਨਾਲ ਕੰਨੀ ਮਿਲਾ ਲੈਣੀ ਆ। ਠੀਕ ਹੈ ਜੀ, ਇਹ ਆਪਣਾ ਕੰਨੀ ਵੱਧ ਘੱਟ ਨਾ ਹੋਵੇ ਤੇ ਤਾਂ ਹੀ ਆਪਣੀ ਸਲਵਾਰ ਦੀ ਕਟਿੰਗ 'ਚ ਸਫਾਈ ਆਊਗੀ ਤੇ ਬਾਅਦ 'ਚ ਸਟਿਚਿੰਗ 'ਚ ਆਊਗੀ। ਠੀਕ ਹੈ ਜੀ, ਇਸ ਤਰੀਕੇ ਨਾਲ ਇਸ ਤਰੀਕੇ ਨਾਲ ਕੱਪੜਾ ਫੋਲਡਿੰਗ ਕਰਕੇ ਰੱਖ ਲਿਆ, ਕੰਨੀ ਨਾਲ ਕੰਨੀ ਆਪਣੀ ਸਹੀ ਕਰਕੇ ਰੱਖ ਲਈ ਆ। ਠੀਕ ਹੈ ਜੀ, ਤੇ ਸਭ ਤੋਂ ਪਹਿਲਾਂ ਆਪਾਂ ਪੌਂਚੇ ਵਾਲੀ ਸਾਈਡ ਤੋਂ ਕੱਪੜਾ ਬਰਾਬਰ ਕਰ ਲਾਂਗੇ। ਜਿਹੜੀ ਕਾਰੋ ਹੈਗੀ ਜੀ ਕੱਪੜੇ ਦੀ ਆਪਾਂ ਸਾਰੀ ਕੱਢ ਦਿਆਂਗੇ। ਠੀਕ ਹੈ ਜੀ, ਇਸ ਤਰ੍ਹਾਂ ਕੱਪੜਾ ਆਪਣੇ ਇੱਧਰੋਂ ਬਰਾਬਰ ਹੋ ਗਿਆ। ਤੇ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਸਲਵਾਰ ਦੀ ਲੰਬਾਈ। ਠੀਕ ਹੈ ਜੀ, ਆਪਾਂ ਜਿਹੜੀ ਕੁੰਦੇ ਦੀ ਲੰਬਾਈ ਚਾਹੀਦੀ ਹੈ ਬੱਤੀ ਇੰਚ ਚਾਹੀਦੀ ਹੈ, ਤੇ ਆਪਾਂ ਇੱਕ ਇੰਚ ਵੱਧ ਰੱਖਿਆ। ਠੀਕ ਹੈ ਜੀ, ਬੱਤੀ ਇੰਚ ਆਪਾਂ ਨੂੰ ਕੁੰਦੇ ਦੀ ਲੰਬਾਈ ਚੜਾਈ ਚਾਹੀਦੀ ਹੈ, ਤੇ ਆਪਾਂ ਇਹ ਰੱਖ ਲਈ ਤੇਤੀ ਇੰਚ। ਇੱਥੇ ਤੱਕ ਤੇਤੀ ਇੰਚ ਆਪਾਂ ਨਿਸ਼ਾਨ ਲਾ ਲਏ ਆ। ਠੀਕ ਹੈ ਜੀ, ਤੇ ਜਿਹੜੀ ਸਾਰੀ ਟੋਟਲ ਸਲਵਾਰ ਦੀ ਲੰਬਾਈ ਆਪਣੀ ਹੈਗੀ ਛੱਤੀ ਇੰਚ ਤਿਆਰ ਹੈ। ਠੀਕ ਹੈ ਜੀ, ਤੇ ਚਾਰ ਇੰਚ ਦੀ ਵਿੱਚ ਬੈਲਟ ਪੈ ਜੂਗੀ ਤੇ ਆਪਣੀ ਜਿਹੜੀ ਸਲਵਾਰ ਹੈ ਛੱਤੀ ਇੰਚ ਕੰਪਲੀਟ ਹੋ ਜੂਗੀ। ਸਲਵਾਰ ਦੀ ਲੰਬਾਈ ਲੱਗ ਗਈ ਆ। ਤੇ ਜਿਹੜੀ ਪਾਕਿਸਤਾਨੀ ਸਲਵਾਰ ਹੁੰਦੀ ਇਹਦੇ ਵਿੱਚ ਆਪਾਂ ਜਿਹੜੇ ਇਹਦੇ ਪੌਂਚੇ ਤੇ ਕੁੰਦੇ ਅਲੱਗ ਤੋਂ ਕਟਿੰਗ ਨਹੀਂ ਕਰਦੇ, ਇਹ ਵਿੱਚ ਹੀ ਸਾਰੇ ਕੁੰਦੇ ਤੇ ਪੌਂਚੇ ਦੀ ਕਟਿੰਗ ਹੁੰਦੀ ਆ। ਠੀਕ ਹੈ ਜੀ, ਜਿਹੜਾ ਇਹ ਇੱਧਰ ਬੰਦ ਵਾਲਾ ਪਾਸਾ ਇੱਧਰੋਂ ਆਪਾਂ ਪੌਂਚੇ ਦੇ ਨਿਸ਼ਾਨ ਲਾਉਣੇ ਆ। ਤੇ ਇਹਨਾਂ ਦੇ ਪੌਂਚੇ ਹੈਗੇ ਆ ਜੀ, ਪੌਂਚਾ ਇਹਨਾਂ ਦਾ ਹੈਗਾ ਜੀ ਸੱਤ ਇੰਚ ਤਿਆਰ ਹੈ। ਠੀਕ ਹੈ ਜੀ, ਸੱਤ ਇੰਚ ਇਹਨਾਂ ਦਾ ਪੌਂਚਾ ਤਿਆਰ ਹੈ, ਤੇ ਆਪਾਂ ਰੱਖਾਂਗੇ ਇੱਕ ਇੰਚ ਵੱਧ। ਠੀਕ ਹੈ ਜੀ, ਸੱਤ ਇੰਚ ਇਹਨਾਂ ਦਾ ਪਹੁੰਚਾ ਤਿਆਰ ਹੈ ਤੇ ਆਪਾਂ ਇੱਕ ਇੰਚ ਵੱਧ ਤੇ ਨਿਸ਼ਾਨ ਲਾਇਆ ਜੀ, ਆਪਾਂ ਰੱਖਿਆ ਅੱਠ ਇੰਚ। ਤੇ ਇਸ ਤੋਂ ਬਾਅਦ ਜੀ ਇਹਦਾ ਆਪਾਂ ਲਾਉਣਾ ਆਸਣ ਦਾ ਨਿਸ਼ਾਨ। ਆਸਣ ਇਹਨਾਂ ਦਾ ਆਪਾਂ ਲਾਵਾਂਗੇ ਜੀ ਦਸ ਇੰਚ। ਤੇ ਆਪਾਂ ਤੇਤੀ ਇੰਚ ਦਾ ਨਿਸ਼ਾਨ ਲਾਇਆ ਸੀ, ਉੱਥੋਂ ਆਪਾਂ ਖੁੱਲੇ ਵਾਲੀ ਸਾਈਡ ਤੋਂ ਦਸ ਇੰਚ ਆਸਣ ਦਾ ਨਿਸ਼ਾਨ ਲਾਇਆ। ਠੀਕ ਹੈ ਜੀ, ਖੁੱਲੇ ਵਾਲੀ ਸਾਈਡ ਤੋਂ ਆਪਾਂ ਦਸ ਇੰਚ ਆਸਣ ਦਾ ਨਿਸ਼ਾਨ ਲਾਇਆ। ਜਿਹੜਾ ਪਾਸਾ ਖੁੱਲਾ ਹੋਊਗਾ ਜੀ ਇਸ ਤਰੀਕੇ ਨਾਲ ਉਧਰ ਹੀ ਆਸਣ ਦੇ ਨਿਸ਼ਾਨ ਲੱਗਣਗੇ, ਬੰਦ ਵਾਲੀ ਸਾਈਡ ਤੋਂ ਆਸਣ ਦਾ ਨਿਸ਼ਾਨ ਨਹੀਂ ਲੱਗੂਗਾ। ਠੀਕ ਹੈ ਜੀ, ਇਸ ਤੋਂ ਬਾਅਦ ਆਸਣ ਦੇ ਨਿਸ਼ਾਨ ਨੂੰ ਤੇ ਇਸ ਪੌਂਚੇ ਦੇ ਨਿਸ਼ਾਨ ਨੂੰ ਆਪਾਂ ਮਿਲਾ ਦਾਂਗੇ ਇਸ ਤਰੀਕੇ ਨਾਲ, ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰ੍ਹਾਂ ਸਿੱਧਾ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਦੇਣਾ, ਪੌਂਚੇ ਵਾਲਾ ਨਿਸ਼ਾਨ ਤੇ ਆਸਣ ਵਾਲਾ ਨਿਸ਼ਾਨ ਇਸ ਤਰ੍ਹਾਂ। ਠੀਕ ਹੈ ਜੀ, ਇਹ ਆਪਣੀ ਪਾਕਿਸਤਾਨੀ ਸਲਵਾਰ ਦੇ ਨਿਸ਼ਾਨ ਹੋ ਗਏ। ਇਸ ਤੋਂ ਬਾਅਦ ਆਪਾਂ ਸਿਰਫ ਇੱਕ ਹੀ ਨਿਸ਼ਾਨ ਜਿਹੜਾ ਲਾਇਆ, ਇਹੀ ਕਟਿੰਗ ਕਰਨਾ ਜੀ ਇੱਥੋਂ ਆਪਾਂ ਇਸ ਤਰੀਕੇ ਨਾਲ। ਠੀਕ ਹੈ ਜੀ, ਦੇਖੋ ਆਪਣੀ ਪਾਕਿਸਤਾਨੀ ਸਲਵਾਰ ਦੀ ਕਟਿੰਗ ਹੋ ਗਈ। ਇਸ ਤੋਂ ਬਾਅਦ ਆਪਾਂ ਆਪਣੀ ਅੱਗੇ ਤੋਂ ਸਲਵਾਰ ਪੌਂਚੇ ਦੇ ਉੱਪਰ ਨਾ ਡਿੱਗੇ ਤਾਂ ਆਪਾਂ ਇੱਕ ਇੰਚ ਦੀ ਇੱਥੇ ਕਾਟ ਪਾਵਾਂਗੇ ਇਸ ਤਰੀਕੇ ਨਾਲ, ਪੂਰੇ ਇੱਕ ਇੰਚ ਦੀ ਕਾਟ ਪਾਵਾਂਗੇ ਜੀ ਇਸ ਤਰੀਕੇ ਨਾਲ। ਠੀਕ ਹੈ ਜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਇਹ ਆਪਾਂ ਜਿਹੜੀ ਕਾਟ ਪਾਉਣੀ ਹੈ ਨਾ, ਇਹਦੇ ਨਾਲ ਆਪਣੀ ਸਲਵਾਰ ਪੌਂਚੇ ਦੇ ਉੱਪਰ ਨਹੀਂ ਡਿੱਗਦੀ, ਖੜੀ ਖੜੀ ਸਲਵਾਰ ਰਹੂਗੀ, ਕਿਉਂਕਿ ਆਪਣੀ ਪਾਕਿਸਤਾਨੀ ਸਲਵਾਰ ਥੋੜ੍ਹੀ ਖੁੱਲੀ ਹੁੰਦੀ ਹੈ ਤੇ ਖੜੀ ਖੜੀ ਸੋਹਣੀ ਲੱਗਦੀ ਹੈ। ਇਸ ਤੋਂ ਬਾਅਦ ਇਸ ਕਾਟ ਨੂੰ ਆਪਾਂ ਕਟਿੰਗ ਕਰ ਦਿਆਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਪਾਕਿਸਤਾਨੀ ਸਲਵਾਰ ਦੇ ਕੁੰਦਿਆਂ ਦੀ ਕਟਿੰਗ ਹੋ ਗਈ ਹੈ। ਇਸ ਤੋਂ ਬਾਅਦ ਆਪਾਂ ਜੀ ਬੈਲਟ ਦੀ ਕਟਿੰਗ ਕਰ ਦਿਆਂਗੇ। ਜਿੰਨੀ ਵੀ ਤੁਹਾਡੀ ਬੈਲਟ ਤਿਆਰ ਹੈ ਜੀ, ਤੁਸੀਂ ਉਸ ਤੋਂ ਇੱਕ ਇੰਚ ਵੱਧ ਰੱਖਣਾ ਜੀ, ਇਹ ਜਿੰਨਾ ਵੀ ਤਿਆਰ ਹੈ ਤੁਹਾਡਾ ਨਿਸ਼ਾਨ ਬੈਲਟ ਦਾ ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਲੰਬਾਈ ਬੈਲਟ ਦੀ ਸੱਤ ਇੰਚ ਰੱਖਾਂਗੇ। ਠੀਕ ਹੈ ਜੀ, ਇਸ ਤੋਂ ਬਾਅਦ ਬੈਲਟ ਨੂੰ ਆਪਾਂ ਕਟਿੰਗ ਕਰ ਦਿਆਂਗੇ।
ਲਓ ਜੀ, ਪਾਕਿਸਤਾਨੀ ਸਾਰੀ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਬਹੁਤ ਹੀ ਸੌਖੀ ਹੈ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਨੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ। ਤੁਸੀਂ ਮੇਰੀ ਸਾਰੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਇਸ ਤਰ੍ਹਾਂ ਹੀ ਤੁਸੀਂ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤਾਂ ਜੋ ਤੁਹਾਡੇ ਵਾਸਤੇ ਮੈਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ। ਹਾਂਜੀ, ਜੇ ਤੁਹਾਨੂੰ ਕੋਈ ਵੀ ਡਾਊਟ ਹੈਗਾ ਵੀਡੀਓ ਵਿੱਚ ਤੇ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਆ ਤੇ ਆਪਾਂ ਤੁਹਾਡੇ ਕਮੈਂਟ ਤੇ ਹੀ ਅਗਲੀ ਵੀਡੀਓ ਬਣਾਵਾਂਗੇ। ਤੁਸੀਂ ਕੋਈ ਵੀ ਮੈਨੂੰ ਮੇਜ਼ਰਮੈਂਟ ਭੇਜ ਸਕਦੇ ਹੋ, ਮੈਂ ਉਸ ਮੇਜ਼ਰਮੈਂਟ ਤੇ ਤੁਹਾਨੂੰ ਵੀਡੀਓ ਜ਼ਰੂਰ ਬਣਾ ਕੇ ਦਊਂਗੀ। ਤੇ ਸੋ ਫਰੈਂਡਸ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।